ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਚਾਰ ਵਹਿੜਾਂ ਹਾਜ਼ਰ ਤੇ ਇੱਕ ਥੋੜੀ ਹੈਗੀ ਕੱਚੀ ਪੰਜਵੇਂ ਨੰਬਰ ਤੇ ਬਾਹਰ ਖੜੀ ਹੈ ਤੇ ਇੱਕ ਛੇਵੇਂ ਨੰਬਰ ਤੇ ਦਿਖਾਵਾਂਗੇ ਝੋਟੀ ਤਾਜੀ ਸੂਣ ਵਾਲੀ, ਛੇ ਨਗ ਵਿਕਾਊ ਆ। ਕੱਲੇ ਕੱਲੇ ਡਿਟੇਲ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ
ਸਤਿ ਸ਼੍ਰੀ ਅਕਾਲ ਬਾਈ। ਨਾਮ ਬਾਈ ਗੁਰਸੇਵਕ ਸਿੰਘ, ਪਿੰਡ ਦੀਪਗੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾਈ।
ਤੇ ਮੋਬਾਈਲ ਨੰਬਰ ਜੀ ਆਪਣਾ।
62838 71527।
62838 71527। ਪਹਿਲੇ ਨੰਬਰ ਤਾਜੀ ਸੂਈ ਵਹਿੜ ਦੇਖੀ ਨਾ ਜਿਹੜੀ, ਕਿਹੜਾ ਸੂਆ ਸੂਈ ਆ?
ਹਾਂਜੀ, ਇਹ ਵੀਰੇ ਦੂਜਾ ਸੂਆ ਸੂਈ ਹੋਈ, ਕੱਲ੍ਹ ਦੀ ਸੂਈ ਹੋਈ ਆ ਬਈ।
ਟਾਈਮ ਕਿੰਨਾ ਕੁ ਹੋ ਗਿਆ ਸੂਈ ਨੂੰ?
ਉਹ ਬੱਚੇ ਨਾਲ ਦੇ ਉਹ ਬੱਚੀ ਨੂੰ ਮਗਰ
ਕੱਲ੍ਹ ਦੀ ਸੂਈ ਵੀ ਆ। ਕਿੰਨਾ ਕੁ ਦੁੱਧ ਸਟਾਰਟਿੰਗ ਆ?
14 ਤੋਂ 15 ਲੀਟਰ ਬੌਲੀ ਹਾਜ਼ਰ ਹੈ ਜੀ।
7 ਲੀਟਰ ਟਾਈਮ ਦਾ ਮੇਰੇ ਨਾਲ ਹਾਜ਼ਰ ਆ।
ਹਾਂਜੀ ਹਾਂ,
ਤੇ ਰੇਟ ਕੀ ਰਹਿਣਗੇ ਇਹਨਾਂ ਦੇ?
ਰੇਟ ਆਪਾਂ ਫੋਨ ਤੇ ਕਰਾਂਗੇ ਬਾਈ, ਬਿਲਕੁਲ ਜਾਇਜ਼ ਹੋਣਗੇ।
ਜਾਇਜ਼ ਹੋਣਗੇ? ਹੁਣ ਚਵਾਈ ਕਰਤੀ ਕਰਨੀ ਆ?
ਹੁਣ ਹੋਈ ਵੀ ਹੁਣ ਸੁਬਾਹ ਆਪਾਂ ਵੀਡੀਓ ਪਾਉਣ ਦੇ ਮਾਰਿਆਂ ਨੇ ਵੀ ਸੁਦੇਹਾ ਚੋਤੀ ਸੀਗੀ, ਕਿਉਂਕਿ ਹੁਣ ਦਿਨ ਵੱਡਾ ਆ ਗਿਆ।
ਠੀਕ ਹੈ। ਤੇ ਧੋਰੀ ਬਾਹਰ ਨੂੰ। ਸੋ ਫਿਰ ਪਹਿਲੇ ਨੰਬਰ ਆਪਾਂ ਜਿਹੜੀ ਵਹਿੜ ਦੇਖੀ ਜਾਂਦੇ ਆ ਤੇ ਜਰਸੀ ਸਾਹੀਵਾਲ ਦਾ ਕ੍ਰਾਸ ਜਾ ਆ ਗਿਆ, ਦੂਜਾ ਸੂਆ ਸੂਈ ਆ, 14 ਲੀਟਰ ਦੁੱਧ ਮੇਰੇ ਨਾਲ ਹਾਜ਼ਰ ਆ। ਅੰਦਾਜ਼ਾ ਲਾਈਏ ਵੀ ਕਿੰਨਾ ਦੁੱਧ ਪਾ ਦੂਗੀ ਇਹ?
ਵੀਰੇ ਜਿਹੜੇ ਹਿਸਾਬ ਨਾਲ ਕੱਲ੍ਹ ਦੀ ਸੂਈ ਥੱਲੇ 14-15 ਕਿਲੋ, ਮੇਰੇ ਹਿਸਾਬ ਨਾਲ 25-20 ਕਿਲੋ ਤੇ ਜਾਊਗੀ
ਕਹਿੰਦਾ ਭਾਵ 18 ਕੁ ਮੰਨ ਕੇ ਲੈ ਲੇ ਬੰਦਾ।
ਨਾਰਮਲ।
ਸੋ 18 ਲੀਟਰ ਦੁੱਧ ਮੰਨ ਕੇ ਤੁਸੀਂ ਲੈ ਸਕਦੇ ਹੋ। ਬਾਕੀ ਦੁੱਧ ਪੁੱਤ ਕਹਿੰਦੇ ਸੇਵਾ ਦੇ ਹੁੰਦੇ ਆ, ਜਿਹੜਾ ਸਾਂਭ ਗਿਆ ਤਾਂ ਪੁੱਤ ਵੀ ਵੱਧ ਜਾਂਦਾ, ਜਿਹੜਾ ਕੱਖ ਪਾ ਕੇ ਦੁੱਧ ਵੀ ਲੈ ਲੈਂਦਾ ਹੁੰਦਾ। ਗੱਲਾਂ ਸਿੱਧੀਆਂ ਹੀ ਆ। ਤੇ ਥਣ ਤੁਹਾਨੂੰ ਦੇਖੋ ਸੋਹਣਾ ਸਾਫ ਸੁਥਰਾ, ਚਾਰੇ ਨਿਖੜਵੇਂ ਸਾਫ ਸੁਥਰੇ। ਰੇਟ ਫੋਨ ਤੇ ਕਰਾਂਗੇ, ਵੀਰ ਕਹਿੰਦਾ ਚੀਜ਼ ਦੇ ਹਿਸਾਬ ਨਾਲ ਹੋਊਗਾ। ਬੱਚਾ ਆ ਗਿਆ ਪਿੱਛੇ, ਮਗਰ ਬੱਚੀ ਆ, ਥਣ ਗੁੱਲੇ ਵਾਲਾ, ਹੱਥੀ ਚਵਾਈ ਵਾਲਾ ਹਨਾ।
ਵੱਛੀ ਵੀਰੇ, ਹੱਥੀ ਚਵਾਈ ਵਾਲਾ, ਪੂਰੀ ਠੰਡੀ ਸੀਲ ਆ, ਕੋਈ ਲੱਤ ਸੜਾ ਨਹੀਂ, ਨਿਆਣਾ ਪਾਓ ਨਾ ਪਾਓ, ਓਕੇ ਚਵਾਈ ਆ।
ਠੀਕ ਹੈ। 2 ਨੰਬਰ ਜਰਸੀ ਦੇਖੀ ਜਾਂਦੇ ਆਪਾਂ।
ਇਹ ਜਰਸੀ ਆ ਵੀਰੇ, ਕਹਿਣ ਨੂੰ ਚਾਹੇ ਦੂਜਾ ਸੂਆ ਕਹਿ ਦਈਏ, ਓਰੀਜਨਲ ਤੀਜਾ ਸੂਆ ਵੀਰੇ।
ਠੀਕ ਹੈ, ਰੀਜਨਲ ਤੀਜਾ ਸੂਆ ਹਨਾ। ਮੂੰਹ ਮੱਥੇ ਦੀ ਵਜਨ ਮੌਜੂਦ ਬਹੁਤ ਜ਼ਿਆਦਾ ਹੈ ਹਨਾ,
ਤੇ ਬਾਕੀ ਮਿਲਕ ਨਾੜਾ ਨੂੜਾ ਆਰਡਰ ਤੇ ਦੇਖ ਲਓ ਪੂਰਾ ਫੁੱਲ।
ਗੁੰਦੀ ਪਈ ਹੈ ਜਮਾ।
ਹਾਂ, ਹਜੇ ਲੈਂਦੀ ਹੈ 3-4 ਦਿਨ ਸੂਣ ਨੂੰ।
ਠੀਕ ਹੈ।
ਤੇ 20-22 ਕਿਲੋ ਨਾਰਮਲ ਚਵਾਇਆ ਵਾ ਦੂਜੇ ਸੂਏ, 20 ਕਿਲੋ ਦੀ ਗਾਰੰਟੀ ਦੀ ਆਪਾਂ ਬੈਠ ਦੇਣੀ ਹੈ।
ਧੋਰੀ ਵਾਰ ਨੂੰ ਦਿਨ ਕਿਆ ਕੱਢਦੀ ਹੈ?
ਦਿਨ 5-4 ਲੈਂਦੀ।
ਸਬਰ ਦੂਜੇ ਨੰਬਰ ਆਪਾਂ ਜਰਸੀ ਵਹਿੜ ਦੇਖਦੇ ਪਏ ਹਾਂ। ਥਣ ਲੇਵੇ ਦੀ ਪੂਰੀ ਸਾਫ ਸੁਥਰੀ ਆ, ਗੁੰਦਮਾ ਲੇਵਾ ਤੇ ਵਜਨ ਵਜੂਦ ਵੀ ਪੂਰੀ ਫੁੱਲ ਪਲੀ ਵੀ ਆ। ਵਧੀਆ ਟਾਈਮ ਸਿਰ ਸੂਪੀ, ਜੇਰ ਵਗੈਰਾ ਪੈ ਗਈ ਤਾਂ 20 ਕਿਲੋ ਦਾ ਹਵਾਨਾ ਇਹਦਾ ਗਵਾਹੀ ਭਰਦਾਗਾ। ਤੇ ਸੂਆ ਤੀਜਾ ਸੂੰਦੀ ਆ, ਦੂਜਾ ਕਹੇ ਜੇ ਪਹਿਲਾ ਕਹੇ ਜੇ ਕੋਈ ਫਾਇਦਾ ਨਹੀਂ। ਮੂੰਹ ਮੱਥਾ ਚੰਗਾ ਤੇ ਥੱਲੇ ਸਿਸਟਮ ਦੇਖੋ ਇਹਦੇ ਬਹੁਤ ਤਕੜਾ, ਨਾੜਾਂ ਨਾਲ ਗੁੰਦੀ ਪਈ ਹੈ ਜਮਾ ਚਾਰੇ ਪਾਸਿਓ, ਕਿਸੇ ਪਾਸਿਓ ਹੱਥ ਤਰਾਣੀ। ਮਿਲਕ ਵੇਟ ਤੇ ਬਹੁਤ ਚੰਗੀ ਆ, 20 ਕਿਲੋ ਦੀ ਹਵਾਨਾ ਗਵਾਹੀ ਭਰਦਾ। ਸੋ ਦੇਖੋ ਨਾੜਾਂ ਨੂੜਾਂ ਪੂਰੀਆਂ ਓਕੇ ਜਮਾ, ਕਹਿਣ ਦੀ ਗੱਲ ਨਹੀਂ। ਸੋ ਦੇਖ ਸਕਦੇ ਹੋ ਪੂਰੀ ਓਕੇ, ਵਜਨ ਵਜੂਦ ਵੀ ਬਹੁਤ ਜ਼ਿਆਦਾ ਆ। ਅੱਗੇ ਤੀਜੇ ਨੰਬਰ ਤੇ ਕਾਫੀ ਕਲਰ 'ਚ ਜਰਸੀ ਆ ਗਈ।
ਇਹ ਦੂਜਾ ਸੂਆ ਬਾਈ,
ਕੈ ਦਿਨ ਲੈਂਦੀ ਹੈ
ਇਹ ਬਸ 2-4 ਦਿਨ ਲਊਗੀ ਜੀ।
ਤੇ ਦੁੱਧ ਕਿੰਨਾ ਕੁ ਪਾ ਸਕਦੀ ਹੈ?
ਦੁੱਧ 20 ਤੋਂ ਅੰਦਰ ਹੋਊਗੀ, 17 ਦੇ ਤੇ 18 ਦੇ ਹੋਊਗੀ, 17 18 ਨਾਰਮਲ ਹੈ ਜੀ।
17 ਕਿਲੋ ਵਾਲੀ ਹੈਗੀ ਹੈ, ਦਿਨ ਦੋ ਚਾਰ ਕੱਢੂਗੀ।
ਦਿਨ ਬਸ 2-4।
ਸੋ ਬਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਰਾਜੀ ਸਮੀ ਪਲੀ ਵੀ, ਦੂਜਾ ਸੂਆ ਜਰਸੀ ਸੂੰਦੀ ਪਈ ਆ। ਕਾਫੀ ਕਲਰ ਦੇ ਵਿੱਚ ਆ ਗਈ, 16-17 ਕਿਲੋ ਵਾਲੀ ਬੈੜ ਹੈਗੀ ਆ, ਦਿਨ ਦੋ ਚਾਰ ਕੱਢੂਗੀ ਤੇ ਕਾਫੀ ਕਲਰ ਦੀ ਪੂਰੀ ਜਿੰਦ ਜਾਨ ਵਾਲੀ ਸਾਫ ਸੁਥਰੀ, ਵਜਨ ਵਜੂਦ ਆ। ਮੂੰਹ ਮੱਥਾ ਦੇਖੋ ਕਾਲਜ।
ਹਵਾਨਾ ਦਾ ਮੂਰ ਨੂੰ ਮਗਰ ਨੂੰ ਵੀਰੇ ਨਹੀਂ ਆ ਬਈ ਯਾਰ
ਠੀਕ ਹੈ, ਥੋੜੇ ਭਲਾ ਪਾਉਣ ਲੱਗ ਗਏ ਇੱਕ ਦੂਜੇ ਪਾਸੇ ਨੂੰ, ਹਨਾ?
ਹਾਂਜੀ ਹਾਂ।
ਸੋ ਸਾਫ ਸੁਥਰੀ ਪਲੀ ਆ, ਹਾਜ਼ਰ ਦੇ ਕਰੀਬ ਹੀ ਆ ਜਮਾ। ਰੇਟ ਇਹਦਾ ਵੀ ਫੋਨ ਤੇ ਹੋਊਗਾ, ਹੋਣਗੇ ਚੀਜ਼ਾਂ ਦੇ ਹਿਸਾਬ ਨਾਲ। ਤੇ ਅੱਗੇ ਆਪਾਂ ਚੌਥੇ ਨੰਬਰ ਜਿਹੜੀ ਐਰ ਸਾਈਡ ਦੇ ਰੰਗ ਵਿੱਚ ਵਹਿੜ ਦੇਖੀ ਜਾਂਦੇ ਆ।
ਇਹ ਵੈੜ ਵੀਰੇ ਦੁੱਧ 22 23 ਕਿਲੋ ਨਾਰਮਲ ਚਵਾਇਆ ਵਾ ਹੈਗਾ, 20 ਕਿਲੋ ਤੋਂ ਬਾਹਰ ਬਾਹਰ ਨਾਰਮਲ ਦੇਣਾ ਹੈਗਾ।
ਕੱਚੀ ਕਿੰਨੀ ਕਾ?
ਕੱਚੀ ਵੀਰੇ ਹਫ਼ਤੇ 10 ਦਿਨ ਦੀ ਹੈ ਕੱਚੀ।
10 ਦਿਨ ਦੀ ਕੱਚੀ ਆ, 20 ਤੋਂ ਪਾਰ ਵਾਲੀ ਹੈਗੀ ਆ।
ਨਾਰਮਲ ਆ ਵੀਰੇ, ਗਰੰਟੀ ਹੋਊ, ਮੌਸਮ ਚੰਗਾ ਆ ਗਿਆ ਖਾਣ।
ਧੋਰੀ ਬਾਹਰ ਨੂੰ। ਸੋ ਕੱਦ ਕਾਠ ਵਗੈਰਾ ਦੇਖੋ ਬੈੜ ਦਾ ਚੰਗਾ ਸਾਫ ਸੁਥਰਾ, ਤੇ ਦਿਨ 8-10 ਕੱਢਦੀ ਪਈ ਆ, ਦੁੱਧ 20 ਦੇ ਐਸਟੀਮੇਟ ਵਾਲੀ ਹੈਗੀ ਆ ਬੈੜ। ਤੇ ਇਹਦੇ ਵਿੱਚ ਐਰ ਸੈਰ ਦਾ ਮੇਲ ਹੈਗਾ HF ਦੇ ਵਿੱਚ, ਹਨਾ?
ਹਾਂਜੀ ਹਾਂ।
ਰੰਗ ਐਰ ਸੈਰ ਵਾਲਾ ਵਿੱਚ ਆ ਗਿਆ ਤੇ ਸਾਫ ਸੁਥਰੀ, ਵਜਨ ਵਜੂਦ ਬਹੁਤ ਜ਼ਿਆਦਾ ਹੈਗਾ ਇਹਦਾ। ਸੋ ਦੇਖੋ ਤੋਰਾ ਵਗੈਰਾ ਪੂਰਾ ਸੋਹਣਾ ਸਾਫ ਸੁਥਰਾ, ਤੇ ਬਾਕੀ ਕੱਦ ਕਾਠ ਵੀ ਖੈਰ ਬੈਠਦਾ ਹੈਗਾ, ਰਾਜੀ ਫਮੀ ਪੜੀ ਆ। ਤੇ ਅੱਗੇ ਆਪਾਂ ਝੋਟੀ ਦੇਖਿਆ ਜਿਹੜੀ ਕਿਹੜਾ ਸੂਆ ਹੁੰਦੀ ਆ?
ਇਹ ਦੂਜਾ ਸੂਆ ਵੀਰੇ।
ਕਿੰਨੇ ਦਿਨ ਲੈਂਦੀ ਆ?
ਦਿਨ ਬਸ ਤਿਆਰ ਹੀ ਹੈ ਵੀਰੇ, 2-4 ਦਿਨ, 2-3 ਦਿਨ ਲਊਗੀ।
ਠੀਕ ਹੈ, 2-3 ਦਿਨ ਸੂਣ ਚ ਲੈਂਦੀ ਆ।
ਹਾਂਜੀ।
ਕਿੰਨਾ ਕੁ ਦੁੱਧ ਦਾ ਅੰਦਾਜ਼ਾ ਜੀ ਇਹਦਾ?
ਦੁੱਧ ਵੀਰੇ ਪਲੂਣ ਨੇ 12 ਕਿਲੋ ਦਿੱਤਾ ਹੈਗਾ, ਦੁੱਧ 14 ਦੇ ਦੇ 15 ਦੇ ਦੇ, ਆਪਾਂ 12 ਕਿਲੋ ਦੀ ਗਰੰਟੀ ਪੂਰੀ ਦੇਣੀ ਹੈ, ਚਵਾਈ ਚੂਈ ਇੱਕ ਨੰਬਰ।
ਠੀਕ ਹੈ, ਤੇ ਲੇਵੇ ਦੀ ਸਾਫ ਆ ਪੂਰੀ, ਹਨਾ?
ਪੂਰੀ ਸਾਫ ਆ ਵੀਰੇ, ਥਣ ਥੁਣ ਚਵਾਈ ਵਾਲਾ ਕੋਈ ਐ ਨਹੀਂਗਾ।
ਠੀਕ ਹੈ, ਰੇਟ ਇਹਦਾ?
ਰੇਟ ਵੀਰੇ ਦਾ ਫੋਨ ਤੇ ਕਰ ਲਾਂਗੇ ਫਿਰ।
ਤੋਰੀ ਵਾਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਬੜੀ ਵੀ, ਪਤਲੀ ਚਮੜੀ ਦੇ ਵਿੱਚ ਆ, ਦੂਜਾ ਸੂਆ ਚ ਹੁੰਦੀ ਆ ਝੋਟੀ, ਤੇ ਸਾਈਜ਼ ਵਗੈਰਾ ਬੋਡੀ ਬਣਤਰ ਵਗੈਰਾ ਪੂਰੀ ਓਕੇ ਆ। ਕਹਿੰਦਾ ਆਪਾਂ ਮੰਨ ਕੇ ਚੱਲੀਏ 12 ਤੋਂ ਪਾਰ ਵਾਲੀ ਐਤਕੀ ਹੈਗੀ ਆ।
ਨਾਰਮਲ ਵੀਰੇ ਆਪਣੀ ਗਰੰਟੀ ਹੋ, ਸੇਵਾ ਚਾਹੀਦੀ ਹੈਗੀ, 12 ਤੋਂ ਬਾਹਰ ਬਾਹਰ ਚੱਲਣਾ।
ਠੀਕ ਹੈ, 12 ਤੇ 13 ਕਿਲੋ ਦਾ ਝੋਟੀ ਹੈਗੀ ਆ, ਹਨਾ? ਸੋ ਕੱਦ ਕਾਠ ਬਹੁਤ ਆ, ਤੇ ਬਾਕੀ ਮੇਨ ਗੱਲ ਦੇ ਕੇ ਛਾਤੀ ਵਗੈਰਾ ਧੁੰਨੀ ਕੌਲੀ ਝੋਟੀ ਜਮਾ ਨਹੀਂ, ਫੁੱਲ ਸਾਈਜ਼ ਆ, ਸੁਨੱਖਾ ਪਾਣਾ ਪੂਰੀ ਜਮਾ ਖੜੀ ਜੱਜ ਨਾਲ। ਹਜੇ 1-2 ਦਿਨ ਲੈਂਦੀ ਆ ਸੂਣ ਦੇ ਮੌਕੇ ਪਸ਼ੂ ਹੋਰ 80% ਹਵਾਨਾ ਹਾਜ਼ਰ ਆ ਤੇ 20% ਹੋਰ ਬਾਨਾ, ਪਤਲੀ ਚਮੜੀ ਦੇ ਵਿੱਚ ਆ ਜਮਾ। ਤੇ ਅੱਗੇ ਬੜੀ ਕੱਚੀ ਵਹਿੜ ਦੇਖੀ ਜਾਂਦੇ ਆ, ਕਿੰਨੇ ਟਾਈਮ ਦੀ ਕੱਚੀ ਆ?
ਇਹ ਵੀਰੇ 1 ਮਹੀਨਾ 10 ਦਿਨ ਦੀ ਕੱਚੀ।
1 ਮਹੀਨਾ 10 ਦਿਨ ਦੀ ਕੱਚੀ। ਸੂਆ ਕਿਹੜਾ ਸੂਗੀ?
ਸੂਆ ਦੂਜਾ ਵੀਰੇ।
ਕਿੰਨਾ ਕੁ ਦੁੱਧ ਦੱਸਿਆ ਇਹਦਾ?
ਮੰਨ ਲਓ 30 ਕਿਲੋ ਤੋਂ ਪਲੱਸ ਪਲੱਸ ਵਾਲੀ ਹੈ ਜੀ।
ਠੀਕ ਹੈ, ਹੱਕ ਦੀ ਮਾੜੀ ਜਾਈ ਨੂੰ ਕਰਦੇ ਨੂੰ।
ਕੱਚੀ ਆ, ਆਪਾਂ ਉਹ ਤਿਆਰ ਸੀਗਾ ਤਾਂ ਸਾਈਡ ਤੇ ਬੰਨ੍ਹ ਲਈ ਵੀ ਕੱਚੀ ਆ, ਜੇ ਕੋਈ ਵੀ ਕੱਚੀ ਪਾਲ ਲੂਗਾ ਲੈ ਕੇ ਬਾਹਰ ਫਿਰ ਆਪਾਂ ਦੇ ਦਾਂਗੇ।
ਠੀਕ ਹੈ, ਜਾਇਜ਼ ਗੱਲ ਆ। ਸੋ ਕਿਸੇ ਵੀਰ ਕੋਈ ਕੱਚੀ ਦਾ ਚਾਹ ਬਣਾਵੇ, ਕੁਝ ਕਹਿੰਦੇ ਤੋਕੜ ਗੱਭਣ, ਘੱਟ ਰੁਪਈਏ ਲਾਉਣੇ ਆ, ਮਹੀਨਾ ਸਾਂਭ ਲਈ 2 ਰੁਪਈਏ ਦੇ ਕੇ ਜਾਊ, ਹਨਾ?
ਹਾਂ।
ਸੋ ਨੰਬਰ ਬੋਲ ਦਿਓ ਦੁਬਾਰਾ ਆਪਣਾ।
62838 71527।
ਸੋ ਪਿੰਡ ਦੀਪਗੜ੍ਹ, ਜ਼ਿਲ੍ਹਾ BARNALA. ਕੋਈ ਵੀ ਨਗ ਪਸੰਦ ਹੋਵੇ ਦੇਖ ਕੇ ਤਸੱਲੀ ਕਰਕੇ।